ਪ੍ਰਵਾਸੀਆਂ ਨੇ ਹੋਰ ਬੰਦੇ ਲਿਆ ਕੇ ਇਹਨਾਂ ਤੇ ਹਮਲਾ ਕਰਤਾ।
ਨਸ਼ੇੜੀ ਹੈਗੇ।
ਅਹ ਕਿਹੜੇ ਕਿਹੜੇ ਏਰੀਏ ਦਾ ਜਿਹੜਾ ਵਾਕਿਆ ਸਾਰਾ, ਜਿੱਥੇ ਇਹ ਸਾਰਾ ਵਿਵਾਦ ਹੋਇਆ?
ਇਹ ਟੀਵੀ ਟਾਵਰ ਵਾਲੀ ਸਾਈਡ ਹੈ ਕੀ ਨਾ,
ਟੀਵੀ ਟਾਵਰ ਫੇਜ਼ ਤਿੰਨ ਪੈਂਦਾ, ਟੀਵੀ ਟਾਵਰ ਫੇਜ਼ ਤਿੰਨ ਪੈਂਦਾ।
ਫੇਸ ਥ੍ਰੀ ਦੇ ਵਿੱਚ।
ਹੂੰ
ਇਹਨਾਂ ਦੇ ਝਾਕੇ ਖੁੱਲੇ ਹੋਏ ਸਾਰੇ ਭਈਆਂ ਦੇ।
ਹੂੰ
ਇਹਨਾਂ ਦਾ ਜਿੰਨਾ ਵੀ ਇਹਨਾਂ ਨੇ ਸਾਰੇ ਚਿੱਟੇ ਵਿੱਟੇ ਵੀ ਵੇਚਦੇ ਨੇ ਸਾਰੇ। ਇਹਨਾਂ ਨੇ ਕੀ ਕਰਨਾ, ਰਾਤੀ ਨਿਕਲਦੇ ਨੇ ਈ ਰਿਕਸ਼ਾ ਦੇ ਉੱਤੇ ਔਰ ਰਾਤੀ ਆਉਂਦੇ ਨੇ। ਔਰ ਇਹਨਾਂ ਦਾ ਇਹੋ ਹੀ ਚੱਕਰ ਹੋਇਆ ਕਿ ਇਹਨਾਂ ਨਾਲ ਕੋਈ ਮਾੜੀ ਮੋਟੀ ਗੱਲਬਾਤ ਹੋਈ ਆ ਤੇ ਆਪਾਂ ਮਹੱਲੇ ਦੇ ਸਾਰਾ ਸਾਡੇ ਨਾਲ ਆ, ਮਹੱਲੇ ਕਹਿੰਦੇ ਤੁਸੀਂ ਏਦਾਂ ਕਰੋ ਦਰਖਾਸਤ ਦਿਓ। ਪਰ ਦਰਖਾਸਤ ਦਿੱਤੀ ਪੁਲਸੀਆਂ ਨੂੰ, ਆਪਾਂ ਕਿਹਾ ਵੀ ਕਿ ਉਹ ਮੁੰਡੇ ਲੈ ਕੇ ਖੜੇ ਦੇ ਨੇ, ਤੁਸੀਂ ਆਓ, ਪਰ ਪੁਲਸੀਆਂ ਨੇ ਕੋਈ ਮੰਨੀ ਨਹੀਂ ਹੈਗੀ, ਅਜੇ ਤੱਕ ਨਹੀਂ ਆਏ ਹੈਗੇ।
ਨਹੀਂ, ਕੱਲ ਰਾਤ ਦਾ ਝਗੜਾ ਹੋਇਆ ਹੈ?
ਅੱਜ ਸਵੇਰ ਦਾ ਹੋਇਆ, ਇਹ ਸਵੇਰੇ ਪਹਿਲੇ ਸਾਢੇ ਅੱਠ ਵਜੇ ਹੋਈ ਹੈ ਤੇ ਫਿਰ ਹੁਣ ਹੋਈ ਹੈ ਮੇਰੇ ਹਿਸਾਬ ਨਾਲ ਢਾਈ ਵਜੇ ਹੋਈ ਹੈ, ਦੋ ਢਾਈ ਵਜੇ ਦੇ ਕਰੀਬ।
ਅੱਛਾ, ਅੱਜ ਸਵੇਰ ਕਿੰਨੇ ਕੁ ਵਜੇ ਦਾ ਜਿਹੜੀ ਘਟਨਾ ਸਾਰੀ ਹੋਈ ਹੈ? ਅੱਛਾ, ਦੋ ਢਾਈ ਵਜੇ ਦੁਬਾਰਾ ਝਗੜਾ ਹੋਇਆ।
ਹਾਂਜੀ, ਦੁਬਾਰੇ ਦਰਖਾਸਤ ਲਿਖਾਉਣ ਤੋਂ ਬਾਅਦ ਉਹਨਾਂ ਦੇ ਦਿਲ ਖੁੱਲੇ, ਫੇਰ ਦੁਬਾਰੇ ਆ ਗਏ ਆ।
ਹੂੰ
ਪੰਦਰਾਂ ਵੀਹ ਕੁ ਮੁੰਡੇ ਹੈਗੇ, ਸਾਡੇ ਕੋਲ ਵੀਡੀਓ ਪਈ ਹੋਈਗੀ ਹੈ, ਨਾਲ ਹੀ ਇਹਨਾਂ ਦੇ ਆਂਦੇ ਉਹਨਾਂ ਨੇ ਮਾਰਨੀਆਂ ਸ਼ੁਰੂ ਕਰਤੀਆਂ।
ਤੇ ਕੋਈ ਵੀਡੀਓ ਹੈ, ਦਿਖਾਓਗੇ ਕਿ ਝਗੜੇ ਦੀ ਵੀਡੀਓ? ਸੋ ਦੋਸਤੋ, ਦੱਸਦੀ ਕਿ jalandhar ਦੇ ਸਿਵਲ ਹਸਪਤਾਲ ਦਾ ਤੁਹਾਨੂੰ ਇਹ ਮਾਮਲਾ ਸਾਂਝਾ ਕਰ ਰਹੇ ਹਾਂ। ਟਾਵਰ ਇਨਕਲੇਵ ਇਲਾਕਾ ਜਿਹੜਾ ਥਾਣਾ ਲਾਂਬੜਾ ਦੀ ਹੱਦ ਵਿੱਚ ਪੈਂਦਾ, ਉੱਥੇ ਜਿਹੜਾ parwasi ਬੰਦਿਆਂ ਨੇ ਜਿਹੜਾ ਇੱਥੇ ਪਰਿਵਾਰ ਤੇ ਹਮਲਾ ਕੀਤਾ ਪੰਜਾਬੀਆਂ ਦੇ ਉੱਪਰ। ਦੱਸਿਆ ਜਾ ਰਿਹਾ ਕਿ ਵੀਹ ਤੋਂ ਪੱਚੀ ਮੁੰਡਿਆਂ ਨੇ ਹਮਲਾ ਕਰ ਦਿੱਤਾ, ਆ ਕੇ ਕੁੱਟਮਾਰ ਕੀਤੀ। ਮਾਤਾ ਜੀ ਇੱਥੇ ਰੋਂਦੇ ਪਏ, ਕੁਰਲਾਉਂਦੇ ਪਏ ਆ ਉਹਨਾਂ ਦੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਕਿਸ ਤਰੀਕੇ ਜਿਹੜਾ ਹਾਲ ਹੈ ਕੁੱਟ ਕੇ ਕਰ ਦਿੱਤਾ। ਔਰ ਹਾਲਾਤ ਦੇਖ ਸਕਦੇ ਹੋ ਕਿ ਕਿੱਦਾਂ ਦੇ ਜਿਹੜੇ ਬੰਦੇ ਜਾ ਰਹੇ ਨੇ। ਔਰ ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਜਦੋਂ ਬੇਟੇ ਨੇ ਤਾਂ ਮੈਨੂੰ ਮਾਰ ਦੇਣਾ ਸੀ ਉਹਨਾਂ ਨੇ।
ਸੋ ਇਹ ਮੌਕੇ ਦੀ ਜਿਹੜੀ ਵੀਡੀਓ ਇਹਨਾਂ ਵੱਲੋਂ ਜਿਹੜੀ ਬਣਾਈ ਗਈ ਹੈ।
ਭਾਈ, ਇਹ ਵੀਡੀਓ ਕਿੰਨੇ ਵੱਲੋਂ ਬਣਾਈ ਗਈ ਆ? ਇਹ ਵੀਡੀਓ ਕਿੰਨੇ ਵੱਲੋਂ ਬਣਾਈ ਗਈ?
ਸੋ ਤਸਵੀਰਾਂ ਤੁਹਾਨੂੰ jalandhar ਦੇ ਸਿਵਲ ਹਸਪਤਾਲ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਸਾਰਾ ਮਾਮਲਾ ਪਹੁੰਚਿਆ ਔਰ ਮੈਡੀਕਲ ਕਰਵਾਉਣ ਦੇ ਲਈ ਆਪਣਾ ਪਹੁੰਚੇ। ਦੱਸਿਆ ਜਾ ਰਿਹਾ ਟਾਵਰ ਇਨਕਲੇਵ ਦੇ ਵਿੱਚ ਵੀਹ ਪੱਚੀ ਬੰਦਿਆਂ ਨੇ ਆ ਕੇ ਇਹਨਾਂ ਤੇ ਹਮਲਾ ਕੀਤਾ।
ਪੱਚੀ ਜਣੇ ਹੈਗੇ ਭਾਈ, ਪੱਚੀ ਜਣੇ ਹੈਗੇ।
ਨਹੀਂ, ਇਹ ਭਾਜੀ ਰੰਜਿਸ਼ ਕਿਸ ਚੀਜ਼ ਦੀ ਹੈ, ਕਿ ਕਿਸ ਕਰਕੇ ਤੁਹਾਨੂੰ ਝਗੜਾ?
ਰੰਜਿਸ਼ ਭਾਈ ਕੋਈ ਨਹੀਂ ਹੈਗੇ, ਕਿਉਂਕਿ ਕਲੋਨੀ 'ਚ ਨਾ ਈ ਰਿਕਸ਼ੇ ਅਲਾਉਡ ਨਹੀਂ ਹੈਗੇ, ਠੀਕ ਆ।
ਹੂੰ
ਉਹਨਾਂ ਨੇ ਤਿੰਨ ਪੰਦਰਾਂ ਵੀਹ ਦਿਨ ਹੋਏ ਉਹਨਾਂ ਨੇ ਰਿਕਸ਼ੇ ਤਿੰਨ ਤਿੰਨ ਲਾਣੇ ਸ਼ੁਰੂ ਕਰਤੇ। ਆਪਾਂ ਜਾ ਕੇ ਇੰਨਾ ਕਿਹਾ ਕਿ ਮਾਲਕ ਦਾ ਨੰਬਰ ਦਿਓ, ਕਹਿੰਦਾ ਸਾਡੇ ਕੋਲ ਮਾਲਕ ਦਾ ਨੰਬਰ ਨਹੀਂ ਹੈਗਾ, ਬਿਨਾਂ ਪ੍ਰੂਫ ਤੋਂ ਮਾਲਕ ਨੇ ਵੀ ਰੱਖੇ ਦੇ ਸੀ। ਤੇ ਇੰਨੀ ਗੱਲ ਤੋਂ ਹੀ ਬਾਸ ਹੋਈ ਆ ਤੇ ਇੰਨੇ ਨੂੰ ਮੁੰਡੇ ਬੁਲਾ ਲਏ।
ਨਹੀਂ, ਈ ਰਿਕਸ਼ਾ ਲੈ ਕੇ ਉਸੇ ਮਹੱਲੇ 'ਚ ਰਹਿਣ ਵਾਲੇ ਆ ਉਹ ਜਿਹੜੇ ਜਿਨ੍ਹਾਂ ਨੇ ਪਰ ਹਮਲਾ ਕੀਤਾ?
ਉਹ ਮਕਾਨ ਮਾਲਕ ਨੂੰ ਉੱਥੇ ਕਿਰਾਏ ਤੇ ਚਾੜੇ ਹੋਏ ਆ bhaiye, ਉਹ ਵੀ ਭਈਆ ਹੀ ਆ।
ਅੱਛਾ।
ਤੇ ਉਹਨਾਂ ਨੇ ਮਤਲਬ ਈ ਰਿਕਸ਼ਾ ਤਿੰਨ ਤਿੰਨ ਲਾਣੇ ਉੱਥੇ, ਕਿਉਂਕਿ ਮੀਟਰ ਨਹੀਂ ਅਪਲਾਈ ਹੋਏ ਅਜੇ, ਬੱਤੀ ਆਂਦੀ ਨਹੀਂ ਹੈਗੀ।
ਹੂੰ
ਉਹ ਤੋਂ ਬਾਅਦ ਚ ਇਹਨਾਂ ਨੇ ਕੀ ਕੀਤਾ ਹੈਗਾ ਕਿ ਸਾਰੀ ਗੱਲਬਾਤ ਹੋ ਗਈ ਆ ਤੇ ਇਹਨਾਂ ਨੇ bhaiye ਬੁਲਾ ਲਏ ਪਹਿਲੇ ਦੱਸ ਦੇਣੇ। ਆਪਾਂ ਦਰਖਾਸਤ ਦੇ ਦਿੱਤੀ ਉੱਥੇ ਜਾ ਕੇ, ਫਿਰ ਅਜੇ ਆਪਾਂ ਪੁਲਿਸ ਨੂੰ ਕਿਹਾ ਵੀ ਕਿ ਸਰ ਉੱਥੇ ਮੁੰਡੇ ਖੜੇ ਨਸ਼ੇੜੀ ਆ, ਸਰ ਕੋਲ ਪਾਰਕ ਹੈਗੇ ਨੇ, ਉੱਥੇ ਚਿੱਟਾ ਵਿੱਟਾ ਪੀਂਦੇ ਹੈਗੇ ਨੇ। ਇੰਨੀ ਗੱਲਬਾਤ ਕੀਤੀ ਵੀ ਆ। ਅਜੇ ਆਪਾਂ ਆ ਕੇ ਬੈਠੇ, ਫਿਰ ਮਾਲਕ ਕਹਿੰਦਾ ਕੋਈ ਨਹੀਂ, ਮੈਂ ਤੁਹਾਡੀ ਨਾਲ ਜਾ ਕੇ ਨਾ ਰਾਜੀਨਾਮਾ ਕਰਾਉਣਾ। ਜਿਹੜੇ ਮਾਲਕ ਨੇ ਉਹਨੇ ਬੁਲਾ ਕੇ ਤੇ ਇਹ ਰਾਜੀਨਾਮਾ ਹਥਿਆਰ ਲੈ ਕੇ ਆਏ ਦੇ, ਹਥਿਆਰ ਕੱਢ ਕੇ ਆਂਦੇ ਉਹਨਾਂ ਨੇ ਬਸ ਮਾਰਨੀਆਂ ਸ਼ੁਰੂ ਕਰਤੀਆਂ, ਮਾਤਾ ਤੇ ਮਾਰੀਆਂ, ਮੁੰਡੇ ਤੇ
ਉਹ ਸਲੂਨ ਦੀ ਸਲੂਨ
ਸਲੂਨ ਦੀ ਦੁਕਾਨ ਵੀ ਹੈਗੀ ਹੈ ਮੁੰਡੇ ਦੀ, ਉੱਥੇ ਬਹਿ ਕੇ ਨਸ਼ੇ ਪੱਤੇ ਹੁੰਦੇ ਸਾਰੇ।
ਨਹੀਂ, ਇਹ ਜਿਹੜੀ ਘਟਨਾ ਹੈ ਕੱਲ ਰਾਤ ਹੋਈ ਸੀ ਪਹਿਲਾਂ ਕਿ ਝਗੜਾ ਇਹ ਸਾਰਾ ਦਿਨ ਹੀ ਹੋਇਆ?
ਇਹ ਸਾਰਾ ਅੱਜ ਦਿ- ਦਿਨੇ ਹੀ ਹੋਇਆ।
ਅੱਜ ਦਾ ਹੀ ਸਵੇਰ ਤੋਂ ਸ਼ੁਰੂ ਹੋ ਗਿਆ, ਸਾਢੇ ਅੱਠ ਵਜੇ ਹੋਈ, ਫਿਰ ਆਪਾਂ ਦਰਖਾਸਤ ਦੇਣ ਚਲ ਗਏ।
ਇਹਨੇ
ਬਾਅਦ ਚ ਮੇਰੇ ਦੋ ਕੁ ਘੰਟੇ ਬਾਅਦ ਉਹ ਮੁੰਡੇ ਲੈ ਕੇ ਆਇਆ ਵਾ, ਵੀਹ ਪੱਚੀ ਜਣੇ ਮੁੰਡੇ ਆਏ ਆ, ਨਾਲ ਹੀ ਉਹਨਾਂ ਨੇ ਆਂਦੇ ਹੀ ਇੱਥੋਂ ਦਾਤ ਕੱਢੇ, ਖੰਡੇ, ਨਾਲੇ ਉਹਨਾਂ ਨੇ ਮਾਰਨੇ ਸ਼ੁਰੂ ਕਰਤੇ ਆ।
ਤੇ ਹੁਣ ਕਿੰਨੇ ਬੰਦੇ ਟੋਟਲ ਇੰਜਰਡ ਹੋਏ ਤੁਹਾਡੇ, ਜਿਹੜੇ ਕਿੰਨਾਂ ਦੇ ਸੱਟਾਂ ਆਈਆਂ ਨੇ?
ਇਹ ਦੋ ਜਣੇ ਲੱਗੀਆਂ ਸੱਟਾਂ।
ਆ ਦੋ ਜਣਿਆਂ ਦੇ ਲੱਗੀਆਂ ਹੋਈਆਂ ਨੇ, ਨਾਲ ਹੀ ਸਾਡਾ ਘਰ ਹੀ, ਨਾਲ ਹੀ ਆਪਾਂ ਦੌੜ ਕੇ ਮਸਾਂ ਹੀ ਅੰਦਰ ਵੜੇ ਆ।
ਇਹ ਤਾਂ ਅੰਦਰ ਵੜ ਗਿਆ ਸਾਰੇ, ਤਾਂ ਹੀ ਕੁੰਡੀ ਲਾ ਲਈ, ਨਹੀਂ ਤਾਂ ਉਹਨਾਂ ਨੇ ਨਹੀਂ ਸੀ, ਉਹਨਾਂ ਨੇ ਛੱਡ ਆਪਣੇ ਚਿੱਤੋਂ ਨਹੀਂ ਛੱਡਦੇ।
ਹਾਂਜੀ।
ਉਹਨਾਂ ਨੇ ਆਉਂਦੇ ਨੇ।
ਫਿਰ ਪੁਲਿਸ ਪੁਲਿਸ ਮੌਕੇ ਤੇ ਆਈ ਸੀਗੀ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜੀ? ਕਹਿੰਦੇ ਪੁਲਿਸ ਦੇ ਆਉਣ ਤੋਂ ਬਾਅਦ ਫਿਰ ਦੁਬਾਰਾ ਹਮਲਾ ਹੋ ਗਿਆ, ਉਹ ਕੀ ਗੱਲਬਾਤ ਹੋਈ?
ਪੁਲਿਸ ਦਾ ਅਸੀਂ ਪਰਚਾ ਕਰਾ ਕੇ ਆਏ ਸਰ ਅਸੀਂ। ਕ- ਹਾਂਜੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਪੁਲਿਸ ਨੇ ਨਹੀਂ ਕਾਰਵਾਈ ਕੀਤੀ ਕੋਈ,
ਮਤਲਬ ਕੋਈ ਸੁਣਵਾਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ।
ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਭਈਆਂ ਨੇ ਦੱਸ ਨਾ, ਭਈਆਂ ਨੇ ਪੈਸੇ ਪੂਏ ਚਾੜ ਛੱਡੇ ਸੀ। ਮੈਨੂੰ ਏਦਾਂ ਲੱਗਦਾ ਨਹੀਂ ਤੇ ਪੁਲਿਸ ਆਉਣੀ ਚਾਹੀਦੀ ਸੀ। ਇਹਨੇ ਮੁੰਡੇ ਨੇ ਮੈਨੂੰ ਬੁਲਾਇਆ, ਕਹਿੰਦਾ ਰਾਜੀਨਾਮਾ ਕਰਨਾ ਮੈਂ, ਤੇ ਮੈਂ ਕਿਹਾ ਯਾਰ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਆਪੇ ਤੇਰੇ ਕੋਲ ਸ਼ਾਮੀ ਆਉਣਾ ਵਾ। ਤੇ ਜਦੋਂ ਇਹਨੇ ਬਾਹਰ ਫੋਨ ਕੀਤਾ, ਕਹਿੰਦਾ ਯਾਰ ਉਹ ਸਾਨੂੰ ਕੁੱਟ ਕੇ ਦਾ ਦੂ। ਤਾਂ ਭਾਈ ਦੇ ਆ ਦੇਖੋ ਇੱਥੇ ਖੰਡਾ ਵੱਜਾ।
ਸੋ ਕਾਫੀ ਜਿਹੜੀਆਂ ਸੱਟਾਂ ਆਈਆਂ ਨੇ, ਤਸਵੀਰਾਂ jalandhar ਤੋਂ ਸਾਂਝੇ ਕਰ ਰਹੇ ਹਾਂ। jalandhar ਦਾ ਜਿੱਥੇ ਕਿ ਇਹ parwasi ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਪੰਜਾਬੀ ਪਰਿਵਾਰ ਦੇ ਉੱਪਰ ਹਮਲਾ ਕੀਤਾ ਔਰ jalandhar ਦਾ ਇਹ ਵਾਕਿਆ ਟਾਵਰ ਇਨਕਲੇਵ ਇਲਾਕੇ ਦੀ ਜਿਹੜੀ ਘਟਨਾ, ਥਾਣਾ ਲਾਂਬੜਾ ਦੇ ਅਧੀਨ ਸਾਰਾ ਇਹ ਵਿਵਾਦ ਹੋਇਆ ਔਰ ਪਰਿਵਾਰ ਵੱਡੇ ਇਲਜ਼ਾਮ ਜਿਹੜਾ ਲਗਾ ਰਿਹਾ ਕਿ ਪਹਿਲਾ ਹਮਲਾ ਹੋਇਆ, ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ, ਦੁਬਾਰਾ ਫਿਰ ਪੁਲਿਸ ਨੂੰ ਕੰਪਲੇਂਟ ਦੇਣ ਤੋਂ ਬਾਅਦ ਢਾਈ ਵਜੇ ਦੁਬਾਰਾ ਹਮਲਾ ਕਰਕੇ ਉਹ ਵਿਅਕਤੀ ਗਏ ਨੇ। ਸੋ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ, ਇੱਕ ਵੀਡੀਓ ਵੀ ਤੁਹਾਡੇ ਤੱਕ ਜਿਹੜੀ ਜਨਤਕ ਕੀਤੀ ਜਿਸ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਦੇਖਣ ਨੂੰ ਮਿਲਿਆ। ਵੀਹ ਪੱਚੀ ਮੁੰਡੇ ਜਿਹੜੇ ਖੜੇ ਹੁੰਦੇ ਨੇ ਥੱਲੇ ਤੇ ਕੋਠੇ ਤੋਂ ਇਹਨਾਂ ਵੱਲੋਂ ਵੀਡੀਓ ਬਣਾਈ ਜਾਂਦੀ, ਡਰਦੇ ਹੋਏ ਜਿਹੜੀ ਵੀਡੀਓ ਬਣਾਈ ਗਈ ਇਹਨਾਂ ਵੱਲੋਂ ਔਰ ਵੀਡੀਓ ਜਿਹੜੀ ਤੁਹਾਨੂੰ ਨਾਲ ਸਾਂਝੀ ਵੀ ਕੀਤੀ ਜਿਸ ਵੀਡੀਓ ਦੇ ਵਿੱਚ ਵੀਹ ਤੋਂ ਪੱਚੀ ਮੁੰਡੇ ਜਿਹੜੇ ਥੱਲੇ ਖੜੇ ਹੋਏ ਸੀ। ਸੋ ਇਹ ਪਰਿਵਾਰ ਜਿਹੜਾ ਇਲਜ਼ਾਮ ਲਗਾ ਰਿਹਾ ਕਿ ਜਿਹੜੇ ਉਹਨਾਂ ਦੇ ਇਲਾਕੇ ਦੇ ਵਿੱਚ ਈ ਰਿਕਸ਼ਾ ਚਲਾਉਣ ਨੂੰ ਲੈ ਕੇ ਵਿਵਾਦ ਹੋਇਆ, ਈ ਰਿਕਸ਼ਾ ਮੁੰਡੇ ਚਲਾਉਂਦੇ ਨੇ ਔਰ ਮੁਹੱਲੇ ਵਿੱਚ ਇਹ ਕੋਈ ਨਸ਼ੇ ਦਾ ਸੇਵਨ ਵੀ ਸ਼ਾਇਦ ਉਹ ਕਰਦੇ ਨੇ, ਨਸ਼ੇ ਦਾ ਪੂਰਤੀ ਦੇ ਕਰਕੇ।
ਯਾਰ ਭਾਈ ਸਭ ਤੋਂ ਵੱਡੀ ਗੱਲ ਹੈ, ਹੁਣ bhaiye ਬਿਹਾਰੋਂ ਆ ਕੇ ਸਾਡੀਆਂ ਮਾਵਾਂ ਭਰਾਵਾਂ ਨੂੰ ਏਦਾਂ ਕੁੱਟਣਗੇ ਬੇਰਹਿਮੀ ਨਾਲ। ਇਹ ਗੋਡੇ ਦੇਖੋ ਕਿੰਨੀ ਸੱਟ ਲੱਗੀ ਹੈ। ਆਪੇ ਆ ਪਿੱਛੇ ਵੀ ਉਹਨਾਂ ਰਾਡਾ ਰੂਡਾ ਮਾਰੀਆਂ, ਇਹਦੇ ਬੇਸ ਬੈਟ ਪਤਾ ਕੀ ਕੀ ਮਾਰਿਆ।
ਨਹੀਂ, ਇਸ ਲੜਾਈ ਦੇ ਪਿੱਛੇ ਸਾਰਾ ਵਿਵਾਦ ਹੈ ਕੀ ਹੈ ਜੀ?
ਵਿਆਹ ਇਹੀ ਉਹ ਈ ਰਿਕਸ਼ਾ ਲਾਉਂਦੇ ਨੇ, ਬਸ ਇਹ ਮਨਾ ਕੀਤਾ ਹੋਣਾ ਇਹਨਾਂ ਨੇ
ਛਡਾਉਣ ਹੀ ਗਏ ਸੀਗੇ,
ਅੱਛਾ, ਇਹਨਾਂ ਦੇ ਘਰ ਦੇ ਬਾਹਰ ਈ ਰਿਕਸ਼ਾ ਲਾਉਂਦੇ ਸੀ?
ਬਾਬਾ ਘਰ ਦੇ ਬਾਹਰ ਹੀ।
ਅੱਛਾ, ਘਰ ਦੇ ਬਾਹਰ ਈ ਰਿਕਸ਼ਾ ਲਾਉਂਦੇ ਸੀ, ਇਹਨਾਂ ਨੇ ਮਨਾ ਕੀਤਾ।
ਮਨਾ ਕੀਤਾ ਤੇ ਇਸੇ ਤੋਂ ਸਿਰ ਹੋ ਗਿਆ।
ਆ ਦਰ ਦਰਅਸਲ ਨਾ ਮੁੰਡਾ ਬਣਿਆ ਪਿਆ ਬਦਮਾਸ਼, ਉਹ ਜਿਹਦੀ ਸਲੂਨ ਦੀ ਦੁਕਾਨ ਹੈ।
ਹੂੰ ਕੀ ਨਾਮ ਕੀ ਉਹਦਾ, ਕੀ ਨਾਮ ਹੈ?
ਨਾਮ ਇਹ ਪੁਲਿਸ ਅੱਗੇ ਕਿ ਬੰਦਿਆਂ ਨੂੰ ਚੱਕੋ, ਕਾਰਵਾਈ ਕਰੋ, ਬੰਦੇ ਫਿਰ ਉੱਥੇ ਘੁੰਮਦੇ ਪਏ ਨੇ।
ਨਹੀਂ, ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਟੋਟਲ ਕਿੰਨੇ ਬੰਦੇ ਸੀ?
ਉਹ ਘੱਟੋ ਘੱਟ ਵੀ ਤੀਹ ਪੈਂਤੀ ਜਣੇ ਹੈਗੇ ਆ।
ਤੀਹ ਪੈਂਤੀ ਬੰਦੇ ਆ।
ਹਾਂਜੀ, ਤੀਹ ਪੈਂਤੀ ਬੰਦੇ ਹੈਗੇ, ਸਾਡੇ ਕੋਲ ਵੀਡੀਓ ਹੈਗੀ ਉਹਨਾਂ ਦੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੈਗਾ ਸੁਨੀਲ ਕੁਮਾਰ।
ਤੁਸੀਂ ਵੀ ਉੱਥੇ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਭਾਰੋ ਕੈਂਪ ਦਾ ਰਹਿਣ ਵਾਲਾ, ਮੈਨੂੰ ਇਹ ਮੁੰਡੇ ਨੇ ਬੁਲਾਇਆ, ਮੇਰਾ ਯਾਰ ਦੋਸਤ ਹੀ ਹੈ।
ਠੀਕ ਹੈ। ਅੱਛਾ, ਇਹ ਉਹਨਾਂ ਦੇ ਪਰਿਵਾਰਕ ਮੈਂਬਰ ਹੈ?
ਆਇਆ ਹਾਂਜੀ, ਪਰਿਵਾਰਕ ਮੈਂਬਰ ਹੈ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਇਸ ਵੇਲੇ ਪੀੜਤ ਪਰਿਵਾਰ jalandhar ਸਿਵਲ ਹਸਪਤਾਲ ਦੇ ਵਿੱਚ ਪਹੁੰਚਿਆ। ਸੋ public update TV ਤੇ ਤਸਵੀਰਾਂ ਇਸ ਵੇਲੇ ਤੁਹਾਨੂੰ jalandhar ਤੋਂ ਸਾਂਝੀ ਕੀਤੀ ਜਾ ਰਹੀਆਂ ਨੇ, ਜਿੱਥੇ ਪੰਜਾਬੀ ਪਰਿਵਾਰ ਦੇ ਉੱਪਰ ਹਮਲਾ ਹੋਇਆ, ਅਟੈਕ ਹੋਇਆ ਔਰ ਵੀਹ ਪੱਚੀ ਬੰਦਿਆਂ ਨੇ ਇਹਨਾਂ ਤੇ ਅਟੈਕ ਕੀਤਾ ਤੇ ਉਹਨਾਂ ਦਾ ਵਿਰੋਧ ਹੈ ਇਸ ਚੀਜ਼ ਦਾ ਕਿ ਜਿਹੜਾ ਸਾਡੇ ਪਰਿਵਾਰ ਤੇ ਅਟੈਕ ਕੀਤਾ, ਉਹਨੂੰ ਈ ਰਿਕਸ਼ਾ ਲਗਾਉਣਾ ਜਿਹੜਾ ਲਗਾਉਂਦੇ ਸੀ ਤਾਂ ਉਸ ਨੂੰ ਲੈ ਕੇ ਇਹਨਾਂ ਨੇ ਕਿਹਾ ਕਿ ਇੱਥੇ ਈ ਰਿਕਸ਼ਾ ਨਾ ਖੜਾ ਕਰੋ।
ਅੱਜ ਦੀ ਭਾਈ ਅੱਜ ਦੀ ਗੱਲ ਇਹ ਸਾਰਿਆਂ ਕੋਲ ਹਥਿਆਰ
ਉਸ ਤੋਂ ਬਾਅਦ ਜਿਹੜਾ ਇਹ ਸਾਰਾ ਝਗੜਾ ਇੰਨਾ ਵੱਧ ਗਿਆ ਕਿ ਤੁਸੀਂ ਦੇਖ ਸਕਦੇ ਹੋ ਹਾਲਾਤ। ਮਾਤਾ ਜੀ ਇਸ ਵੇਲੇ ਰੋਂਦੇ ਪਏ ਨੇ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਮਾਤਾ ਜੀ ਜਿਹੜੇ। ਮਾਤਾ ਜੀ, ਹੁਣ ਕੀ ਮੇਨ ਮੰਗ ਕੀ ਤੁਹਾਡੀ ਪ੍ਰਸ਼ਾਸਨ ਅੱਗੇ?
ਹਾਂ, ਸਾਰਾ ਸਾਨੂੰ ਇਨਸਾਫ ਚਾਹੀਦਾ ਹੁਣ ਸਾਨੂੰ ਵੀ ਉਹ ਸਾਨਾ ਕਿਉਂ ਏਦਾਂ ਉਹਨਾਂ ਨੇ ਕੀਤੀ। ਸਾਡੀ ਕੋਈ ਦੁਸ਼ਮਣੀ ਥੋੜੋ ਸੀ ਉਹਨਾਂ ਨਾਲ, ਸਾਡੀ ਕੋਈ ਦੁਸ਼ਮਣੀ ਥੋੜੋ ਸੀ। ਸਾਡੇ ਬੇਟੇ ਨਾਲ ਉਹ ਦੁਸ਼ਮਣੀ ਕਰਦੇ ਆ, ਅਸੀਂ ਫੈਸਲਾ ਕਰਾਉਣ ਆਏ ਸੀਗੇ। ਇਹ ਥੋੜਾ ਮਤਲਬ ਸਾਡੇ ਹੀ ਹੱਥੀ ਪੈ ਗਿਆ
ਅੱਛਾ, ਤੁਹਾਡੇ ਬੇ ਤੁਹਾਡੇ ਬੇਟਾ ਫੈਸਲਾ ਕਰਾਉਣ ਗਿਆ ਸੀਗਾ?
ਮਹੱਲੇ ਵਾਲੇ। ਹਾਂਜੀ, ਅਸੀਂ ਦੋਨੇ ਗਏ ਸੀਗੇ ਅਸੀਂ।
ਰਾਜੀਨਾਮਾ ਤੁਸੀਂ ਮਤਲਬ ਆਪਣੇ ਵੱਲੋਂ ਰਾਜੀਨਾਮਾ ਕਰਾਉਣ ਗਏ ਸੀ।
ਹਾਂਜੀ, ਰਾਜੀਨਾਮਾ। ਅਸੀਂ ਕਿਹਾ ਬਹਿ ਕੇ ਗੱਲ ਕਰ ਲਓ। ਇਹਨੇ ਸਾਨੂੰ ਫੋਨ ਕੀਤਾ, ਇਹ ਕਹਿੰਦਾ ਵੀ ਮਾਤਾ ਇੱਦਾਂ ਇੱਦਾਂ ਕਰ ਮੇਰੀ ਲੜਾਈ ਹੋ ਗਈ।
ਕੀ ਨਾਮ ਕੀ ਮਾਤਾ ਜੀ ਤੁਹਾਡਾ?
ਮੇਰਾ ਨਾਂ ਜੋਗਿੰਦਰ ਕੌਰ ਹੈ, ਗਿੰਦੋ ਵਾ ਉਹਦਾ।
ਗਿੰਦੋ। ਕਿ ਤੁਸੀਂ ਕਿੱਥੇ ਰਹਿਣ ਵਾਲੇ ਹੋ?
ਹਾਂਜੀ, ਅਸੀਂ ਇੱਥੇ ਬਸਤੀ ਬਾਵਾ ਖੇਲ।
ਅੱਛਾ, ਬਾਵਾ ਖੇਲ। ਤੇ ਟਾਵਰ ਇਨਕਲੇਵ ਕੌਣ ਰਹਿੰਦਾ?
ਹਾਂਜੀ, ਇਹ ਆ ਮੁੰਡਾ ਆ ਮੇਰਾ, ਇਹ ਵੀ ਮੁੰਡਾ ਹੈ ਇਹ ਇਹ ਇਹ- ਹਾਂਜੀ, ਇਹਨਾਂ ਨੇ ਕਿਹਾ ਸੀਗਾ।
ਇਹ ਇਹ ਤੁਹਾਡੇ ਵੱਡੇ ਬੇਟਾ? ਠੀਕ ਹੈ।
ਹਾਂਜੀ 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 ਇਹਦੇ ਉੱਥੇ ਰਹਿੰਦਾ ਹੈ ਨਾ, ਇਹਨਾਂ ਦੇ ਘਰ ਲੱਗਦਾ।
ਈ ਰਿਕਸ਼ਾ ਇਹਨਾਂ ਦੇ ਘਰ ਦੇ ਬਾਹਰ ਲੱਗਦਾ?
ਇਹਨੇ ਸਵੇਰੇ ਸਾਨੂੰ ਫੋਨ ਕੀਤਾ ਤਾਂ ਅਸੀਂ ਗਏ ਵੀ ਚੱਲ ਕੋਈ ਨਹੀਂ, ਅਸੀਂ ਬਹਿ ਕੇ, ਮੈਂ ਕਿਹਾ ਕਾਕੇ ਤੂੰ ਲੜੀ ਨਾ, ਅਸੀਂ ਬਹਿ ਕੇ ਤੇ ਨਾਲ ਫੈਸਲਾ ਕਰ ਦਿੰਨੇ ਆ ਵੀ ਬ- ਆਪਾਂ ਬਹਿ ਕੇ ਗੱਲ ਕਰ ਲੈਣੀ, ਲੜਾਈਆਂ ਪੜਾਈਆਂ ਜ਼ਰੂਰ ਕਰਨੀਆਂ।
ਹੂੰ
ਇਹ ਕਹਿੰਦਾ ਚਲੋ ਮਾਤਾ ਜੀ ਤੁਸੀਂ ਆ ਜਾਓ ਤੇ ਵੀ ਆਪਾਂ ਬਹਿ ਕੇ ਗੱਲ ਕਰ ਲੈਣੀ। ਉਹਨਾਂ ਨੇ ਸਾਨਾ ਉਦੋਂ ਤਾਂ ਗੱਲ ਨਹੀਂ ਕੀਤੀ। ਉਹ ਕਹਿੰਦੇ ਮਾਲਕਾਂ ਦੇ ਜਿਨ੍ਹਾਂ ਦੇ ਕਿਰਾਏ ਤੇ ਰਹਿੰਦੇ ਉਹ bhaiye, ਉਹ ਕਹਿੰਦੇ ਆਪਾਂ ਇੱਥੇ ਬਹਿ ਕੇ ਗੱਲ ਕਰ ਲੈਣੀ, ਬਹਿ ਕੇ ਕਰ ਲਈ। ਫਿਰ ਸਾਨੂੰ ਕਹਿੰਦੇ ਜਾਓ ਪ- ਤੁਸੀਂ ਕੰਪਲੇਂਟ ਕਰਾਇਓ, ਲਿਖਾਇਓ, ਸਾਡੇ ਤੇ ਪਰਚਾ ਦੇ ਦਿਓ। ਅਸੀਂ ਗਏ, ਅਸੀਂ ਪਰਚਾ ਕਰਾ ਕੇ ਆ ਉਧਰੋਂ ਚੰਗੇ ਭਲੇ ਆਏ ਆ ਅਸੀਂ। ਫਿਰ ਸਾਨੂੰ ਫੇਰ ਆ ਕੇ ਮਾਲਕ ਕਹਿੰਦੇ ਫੈਸਲਾ ਕਰ ਲਓ ਤੁਸੀਂ ਸਾਡੇ ਨਾਲ ਬਹਿ ਕੇ। ਅਸੀਂ ਕਿਹਾ ਚੱਲ ਕੋਈ ਨਹੀਂ, ਸਾਨੂੰ ਥੋੜਾ ਪਤਾ ਵੀ ਇੰਨੇ ਸ਼ਹਿਰੀ ਚ ਆਏ ਆ। ਵੀਹ ਪੱਚੀ ਮੁੰਡੇ ਉਹਨਾਂ ਦੇ ਦਾਤ ਦੂਤ ਲਾਏ ਹੋਏ।
ਅੱਛਾ, ਸਾਰਿਆਂ ਦੇ ਦਾਤ ਕਿਰਪਾਨਾਂ ਲੱਗੀਆਂ ਹੋਈਆਂ ਸੀ।
ਹਾਂਜੀ ਹਾਂਜੀ ਲੱਗੇ ਸੀ ਉਹਨਾਂ ਨੇ ਮੇਰੇ। ਆ ਦੇ ਆ ਦੇਖੋ,
ਸੋ ਇਹ ਵੀਡੀਓ ਹੈ ਜੀ ਜਿਹੜੀ ਦੁਬਾਰਾ ਤੁਹਾਨੂੰ ਸਾਂਝੀ ਕਰਾਂਗੇ, ਜਿਹੜੀ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੁੰਡੇ ਜਿਹੜੇ ਆਏ ਆ ਔਰ ਟਾਵਰ ਇਨਕਲੇਵ ਜਿਹੜਾ ਥਾਣਾ ਲਾਂਬੜਾ ਦੇ ਅਧੀਨ ਇਲਾਕਾ ਪੈਂਦਾ, ਉੱਥੇ ਸਾਰਾ ਇਹ।
ਇਹਨਾਂ ਨੇ ਜਨਾਨੀਆਂ ਨਹੀਂ ਦੇਖੀਆਂ, ਮੁ- ਬੱਚੇ ਨਹੀਂ ਦੇਖੇ, ਸਾਰਿਆਂ ਦੇ ਹਮਲਾ ਕਰਨੇ ਸ਼ੁਰੂ ਕਰ ਦਿੱਤੇ। ਇਹਨਾਂ ਦੇ ਇੰਨੇ ਹੌਸਲੇ ਵੱਧ ਗਏ ਨੇ ਕਿ ਜਿਹੜੇ ਪਿੰਡੂ ਆ ਕੇ ਇੱਥੇ ਆ ਕੇ ਬਦਮਾਸ਼ੀ ਕਰਦੇ ਪਏ ਨੇ।
ਉਹ ਤਾਂ ਸਾਡੇ ਬੱਚੇ ਲੋ- ਲੋਕੇ ਬੱਚੇ ਆ।
ਪਰ ਉਹੀ ਨਾ, ਇੱਥੇ ਪੰਜਾਬੀਆਂ ਦੇ ਨਾਲ ਰਹਿ ਕੇ ਕਾਰੋਬਾਰ ਕੀਤੇ ਆ, ਪੰਜਾਬੀ ਨਾਲ ਰਹਿੰਦੇ ਆ ਸਾਰੇ, ਇੱਕ ਭਾਈਚਾਰਾ ਭਾਈਚਾਰੇ ਸਾਂਝ ਦੇ ਤੌਰ ਤੇ ਅਸੀਂ ਰਹਿੰਦੇ ਆ।
ਕੁੰਡੀ ਲਾ ਲਈ ਨੇ ਤੇ ਸਾਰਿਆਂ ਨੂੰ ਉਹਨਾਂ ਨੇ।
ਪਰ ਇਹ ਜਿਹੜਾ ਵਿਵਾਦ ਹੈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸਰ ਦੇਖਣਾ ਕੀ, ਇਹ ਸਾ- ਦਰਅਸਲ ਧੱਕਾ ਹੀ ਹੋਇਆ। ਜੇ ਇਹ ਸੁ- ਸੁਲ੍ਹਾ ਕਰਨ ਲੱਗੇ ਸੀ, ਇਹਨੇ ਸੁਲ੍ਹਾ ਕਰਨ ਦੇ ਬਜਾਏ ਬੰਦੇ ਬੁਲਾਉਣ ਦਾ ਕੋਈ ਮਤਲਬ ਨਹੀਂ। ਉਹਨਾਂ ਬੰਦੇ ਬੁਲਾ ਕੇ ਆਂਦੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ।
ਹੁਣ ਥਾਣੇ ਜਿਹੜੀ ਤੁਸੀਂ ਗਏ ਸੀ, ਤੁਹਾਡੀ ਸੁਣਵਾਈ ਨਹੀਂ ਹੋਈ।
ਥਾਣੇ
ਇਨ ਕੇਸ ਤੁਹਾਡੀ ਸੁਣਵਾਈ ਥਾਣੇ ਨਹੀਂ ਹੁੰਦੀ, ਉੱਚ ਅਧਿਕਾਰੀਆਂ ਤੱਕ ਕੂਚ ਕਰੋਗੇ?
ਨਹੀਂ ਹੋਈ। ਹਾਂ, ਕਰਾਂਗੇ ਆਪਾਂ ਆਪਾਂ ਜਿੱਥੇ ਤੱਕ ਸਾਡਾ ਜ਼ੋਰ ਲੱਗੇ ਆਪਾਂ ਲਾਵਾਂਗੇ। ਇਹਨਾਂ ਨੂੰ ਇੱਕ ਵਾਰ ਦੱਸ ਦਾਂਗੇ, ਬੰਦਾ ਬਣਾ ਦਾਂਗੇ ਕਿ ਕਿੱਦਾਂ ਕਿੱਦਾਂ ਪੰਜਾਬੀਆਂ ਦੇ ਹੱਥਾਂ 'ਚ ਹੱਥ ਚੱਕੀ ਦਾ।
ਬਿਲਕੁਲ ਜਿਹੜਾ ਅਹ, ਜਿਹੜਾ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜਿਹੜਾ ਅਹ, ਨਹੀਂ ਅਗਰ ਅ, ਲਾਂਬੜਾ ਥਾਣੇ ਦੀ ਪੁਲਿਸ ਜਿਹੜੀ ਸਾਡੀ ਸੁਣੇਗੀ ਤਾਂ ਜਿਹੜਾ ਅਸੀਂ ਸੀਨੀਅਰ ਅਧਿਕਾਰੀਆਂ ਤੱਕ ਜਿਹੜਾ ਜਾਵਾਂਗੇ ਔਰ ਉਹਨਾਂ ਕੋਲੋਂ ਜਿਹੜੀ ਆਪਣੀ ਮੰਗ ਜਿਹੜੀ ਹੈ ਰੱਖਾਂਗੇ ਕਿ ਜਿਹੜਾ ਸਾਡੇ ਨਾਲ ਧੱਕਾ ਹੋਇਆ, ਔਰ ਆਪਣਾ ਮੈਡੀਕਲ ਕਰਵਾਉਣ ਦੇ ਲਈ, ਆਪਣਾ ਇਲਾਜ ਕਰਵਾਉਣ ਦੇ ਲਈ ਜਿਹੜਾ jalandhar ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਤੁਹਾਨੂੰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਔਰ ਮਾਵਾਂ ਜਿਹੜੀ ਲੇਡੀਜ਼ ਨੇ ਉਹਨਾਂ ਤੇ ਵੀ ਹਮਲਾ ਹੋਇਆ ਔਰ ਕਹਿੰਦੇ ਕਿ ਰਾਜੀਨਾਮਾ ਕਰਵਾਉਣ ਗਏ ਸੀ। ਇਹਨਾਂ ਦਾ ਬੇਟਾ ਜਿਹੜਾ ਅ, ਟਾਵਰ ਇਨਕਲੇਵ 'ਚ ਰਹਿੰਦਾ ਤੇ ਇਹ ਬਾਵਾ ਖੇਲ ਰਹਿੰਦੇ ਆ। ਇਹ ਰਾਜੀਨਾਮਾ ਕਰਵਾਉਣ ਗਏ ਸੀਗੇ ਤਾਂ ਉਸ ਤੋਂ ਬਾਅਦ ਸਾਰਾ ਜਿਹੜਾ ਵਿਵਾਦ ਗਰਮ ਹੋਇਆ।
bhaiye ਮੁੰਡੇ ਵੀ ਹੈਗੇ ਸੀ।
ਨਹੀਂ ਨਹੀਂ, ਤੁਸੀਂ ਇੱਕ ਪਾਸੇ ਕਹਿੰਦੇ ਪੰਜਾਬੀ ਸੀ, ਇੱਕ ਪਾਸੇ ਕਹਿੰਦੇ parwasi.
ਹਾਂਜੀ, ਉਹ bhaiye ਭਈਆਂ ਨੇ ਪੰਜਾਬੀ ਮੁੰਡੇ ਵੀ ਬੁਲਾਏ ਆ ਨਾ, ਉਹਨਾਂ ਨਸ਼ੇ ਕੀਤੇ ਹੋਏ ਸੀਗੇ। ਹਾਂਜੀ, ਉਹਨਾਂ ਨਸ਼ੇ ਕੀਤੇ ਸੀਗੇ।
ਸਾਡੇ ਪੰਜਾਬੀ ਹੁਣ ਭਈਆਂ ਦੇ ਕਹਿਣ ਤੇ ਲੜਾਈ ਕਰਨ ਆ ਰਹੇ ਆ ਸਾਡੇ ਪੰਜਾਬ ਦੇ ਹਰ ਕਿ ਨਸ਼ੇ ਦੀ ਖਾਤਰ। ਸਾਡੇ ਜਿਹੇ ਮੈਨੂੰ ਲੱਗਦਾ bhaiye ਵੀ ਨਸ਼ਾ ਦਿੰਦੇ ਇਹਨਾਂ ਨੂੰ
ਨਸ਼ਾ ਉੱਥੇ ਬਹਿ ਕੇ ਪੀਂਦੇ ਆ ਨਾ, ਨਸ਼ਾ ਕਰਦੇ।
ਨਹੀਂ, ਕੋਈ ਉੱਥੇ ਗਰਾਊਂਡ ਵਗੈਰਾ ਖਾਲੀ, ਕੋਈ ਖੇਤ ਆ, ਕਿਤੇ ਨਸ਼ਾ ਕਿੱਥੇ ਕਰਦੇ ਆ?
ਵੇਚ। ਗਰਾਊਂਡ ਆ ਗਏ, ਪਾਰਕ ਆ, ਉੱਥੇ ਬੈਠੇ ਹੁੰਦੇ ਆ।
ਉਹ, ਅ, ਮਾਤਾ ਜੀ, ਉਹਦੀ ਪਹਿਲਾਂ ਕਦੀ ਕੰਪਲੇਂਟ ਤੁਸੀਂ ਕੀਤੀ ਹੈ ਉਸ ਜਗ੍ਹਾ ਦੇ ਉੱਪਰ ਕਿ ਇੱਥੇ ਨਸ਼ਾ ਵਗੈਰਾ ਕਰਦੇ ਆ?
ਪਤਾ ਨਹੀਂ, ਉਹਨਾਂ ਨੇ ਪਹਿਲਾਂ ਨਹੀਂ ਅਸੀਂ ਕੀ ਕਹਿੰਦੇ, ਪਹਿਲਾਂ ਕੀਤੀ ਨਹੀਂ ਕਿਸੇ ਨੇ, ਪਹਿਲਾਂ ਸਾਡੇ ਨਾਲ ਝਗੜਾ ਹੀ ਨਹੀਂ ਹੋਇਆ।
ਕਿਉਂਕਿ ਨਸ਼ਾ ਹੁੰਦਾ ਕਈ ਵਾਰੀ ਪੁਲਿਸ ਦੇ ਧਿਆਨ 'ਚ ਤੁਸੀਂ ਲਿਆਂਦੀ ਚੀਜ਼ ਕਿ ਉੱਥੇ ਪੁਲਿਸ ਗਸ਼ਤ ਕਰੇ ਜਾਂ ਪੁਲਿਸ ਉੱਥੇ ਆਵੇ, ਕਾਰਵਾਈ ਕਰੇ।
ਜਿੰਨੇ ਵੀ ਹੈਗੇ ਸੀ ਲੜਾਈ ਕਰਨ ਆਏ ਮੁੰਡੇ, ਸਾਰੇ ਨਸ਼ੇ ਦੇ ਟੁੱਲ ਹੋਏ ਪਏ ਸੀ, ਸਾਰੇ ਨਸ਼ੇ ਨਾਲ ਰੱਜੇ ਹੋਏ ਸੀਗੇ, ਕਿਉਂਕਿ ਬੰਦੇ ਦਾ ਫੇਸ ਪਤਾ ਪਤਾ ਲੱਗ ਜਾਂਦਾ ਵੀ ਨਸ਼ੇ ਨਾਲ ਰੱਜਿਆ ਕਿ ਨਹੀਂ ਰੱਜਿਆ।
ਸਾਰੇ ਨਸ਼ੇ ਵਾਲੇ ਆ, ਨਸ਼ੇ ਵਾਲੇ।
ਬਿਲਕੁਲ।